ਸਤਿ ਸ਼੍ਰੀ ਅਕਾਲ ਦੋਸਤੋ, ਵਾਹੀਯੋਗ ਜ਼ਮੀਨਾਂ ਦੇ ਨਾਲ ਨਾਲ ਅੱਜ ਅਸੀਂ ਮਾਨਸਾ ਦੀ ਟੌਪ ਦੀ ਡੀਲ ਲੈ ਕੇ ਆਏ ਆ। ਸਭ ਤੋਂ ਪਹਿਲਾਂ ਵਿਖਾ ਦਈਏ, ਨੈਸ਼ਨਲ ਹਾਈਵੇ ਮਾਨਸਾ ਸਰਸਾ ਰੋਡ ਦੇ ਉੱਪਰ ਭੰਮੇ ਖੁਰਦ, ਇੱਥੇ ਇੱਕ ਬੜੀ ਵਧੀਆ ਡੀਲ ਹੈ, ਵਧੀਆ ਸੌਦਾ ਹੈ। ਜੇ ਫਰੰਟ ਵਿਖਾਈਏ ਤਾਂ ਫਰੰਟ ਜਿਹੜਾ ਹੈ ਇੱਕ ਕਿੱਲੇ ਦਾ ਫਰੰਟ ਹੈ, ਦੋ ਕਿੱਲੇ ਇਹ ਵਾਹਣ ਹੈ। ਤੇ ਕੋਈ ਪੈਲਸ ਜਾਂ ਕੁਝ ਵੀ ਇੱਥੇ ਪ੍ਰੋਜੈਕਟ ਚਲਾਉਣਾ ਹੈ, ਉਹਦੇ ਵਾਸਤੇ ਇਹ ਕਮਰਸ਼ੀਅਲ ਜਗ੍ਹਾ ਦੇ ਤੌਰ ਤੇ ਇਹ ਯੂਜ਼ ਕਰ ਸਕਦਾ ਹੈ। ਤੇ ਜੇ ਤੁਸੀਂ ਇਸ ਜ਼ਮੀਨ ਨੂੰ, ਇਸ ਟੱਕ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਦੀ ਜਿਹੜੀ ਡਿਮਾਂਡ ਹੈ ਉਹ ਸਵਾ ਕਰੋੜ ਕਿੱਲੇ ਦੀ ਹੈ। ਇਹ ਦੋ ਕਿੱਲੇ ਹੈ, ਤਕਸੀਮ ਟੱਕ ਹੈ। ਤੇ ਇਹਦੇ ਨਾਲ ਹੀ ਜੇਕਰ ਤੁਸੀਂ ਇੰਟਰਸਟਿਡ ਹੋ ਤਾਂ ਇਸ ਵੀਡੀਓ ਦੇ ਨੀਚੇ ਜਿਹੜਾ ਕਾਲ ਦਾ ਆਪਸ਼ਨ ਆ, ਉਹਦੇ ਤੇ ਸਿੱਧਾ ਸਾਨੂੰ ਕਾਲ ਕਰ ਸਕਦੇ ਹੋ। ਅਸੀਂ ਤੁਹਾਡੀ ਮਾਲਕ ਦੇ ਨਾਲ ਸਿੱਧੀ ਟੇਬਲ ਟਾਕ ਕਰਾਵਾਂਗੇ। ਤੇ ਜੇ ਵੀਡੀਓ ਚੰਗੀ ਲੱਗੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਡਾ ਵੀ ਕੋਈ ਪਲਾਨ ਹੈ ਖਰੀਦਣ ਜਾਂ ਵੇਚਣ ਦਾ ਪ੍ਰਾਪਰਟੀ, ਤਾਂ ਇਸ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਇਸ ਚੈਨਲ ਤੇ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।